ਜੇ ਸੂਰਜ ਦੀਆਂ ਕਿਰਨਾਂ ਨਾ ਠੰਡ ਪੈ ਜੇ ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ।
ਹਾਂਜੀ ਹਾਂਜੀ ਮੈਂ ਇਹੀ ਕਹਿੰਦੀ ਹਾਂ ਵੀ ਪਰਮਾਤਮਾ ਚੱਲ ਸਾਡੀ ਵੀ ਕਿਤੇ ਸੁਣੂਗਾ ਹੀ ਅਤੇ ਕਿਰਪਾ ਕਰੂਗਾ ਰੱਬ ਕਿਤੇ ਸਾਡੀ ਵੀ।
ਤਾਂ ਬਣੀਆਂ ਰਾਵਾਂ ਨੂੰ ਕੌਣ ਪੁੱਛੇ। ਜੇ ਮਾਸੀਆਂ ਬਣ ਜਾਣ ਮਾਵਾਂ ਤਾਂ ਮਾਵਾਂ ਨੂੰ ਕੌਣ ਪੁੱਛੇ।
ਕੋਈ ਵੀ ਨਹੀਂ ਬਾਂਹ ਫੜਦਾ ਸਾਡੀ, ਅਸੀਂ ਦੋਵੇਂ ਜੀਅ ਬਹਿੰਦੇ ਹਾਂ ਇਕੱਠੇ, ਅਸੀਂ ਸੋਚਦੇ ਰਹਿੰਦੇ ਹਾਂ ਚੱਲ ਮੈਂ ਕਿਹਾ ਤੁਹਾਡੀ ਮਾਂ ਵੀ ਹੁੰਦੀ ਅੱਜ ਜਿਉਂਦੀ ਹੁੰਦੀ, ਮੈਨੂੰ ਵੀ ਵਹਿੰਦੀ, ਮੈਂ ਵੀ ਇਹਨਾਂ ਨੂੰ ਸਾਂਭਦੀ।
ਦੂਰ ਹੋਈ ਮੇਰੀ ਰੂਹ ਸੀ ਚੂਰੋਂ ਚੂਰ ਹੋਈ, ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ।
ਮੈਂ ਇਸ ਕਰਕੇ ਰੋਣ ਡਈ ਕਿ ਇਹਨਾਂ ਦੀ ਮਾਂ ਹੈ ਨਹੀਂ ਆ, ਕਿਉਂਕਿ ਮੇਰੇ ਮਾਂ ਪਿਓ ਹੈਗੇ ਆ ਅਤੇ ਇਹਨਾਂ ਦੀ ਮਾਂ ਹੈ ਨਹੀਂ। ਮੈਨੂੰ ਇਸ ਕਰਕੇ ਦੁੱਖ ਆਉਂਦਾ ਵੀ ਮਤਲਬ ਸਾਡੀ
ਮਾਵਾਂ ਮਾਵਾਂ ਹੁੰਦੀਆਂ ਨੇ, ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ।
ਤੁਸੀਂ ਦੇਖ ਸਕਦੇ ਹੋ ਉਸ ਦੇ ਘਰ ਦੇ ਹਾਲਾਤ ਕਿੱਦਾਂ ਨੇ, ਕਿੱਦਾਂ ਉਹਦੇ ਘਰ ਦੇ ਵਿੱਚ ਖਲਾਰਾ ਪਿਆ ਹੋਇਆ ਹੈ, ਨਾ ਕੋਈ ਬਾਥਰੂਮ ਹੈ ਅਤੇ ਨਾ ਕੋਈ ਢੰਗ ਦਾ ਕਮਰਾ ਹੈ।
ਤੇ ਮੈਂ ਦੋ ਕੁ ਸਾਲ ਉੱਥੇ ਰਕਸ਼ਾ ਵਾਹਦੇ ਜਦੋਂ ਮੈਂ ਗਾਉਣਾ ਨਾ, ਤੇ ਮੈਨੂੰ ਸਾਰਿਆਂ ਨੇ ਕਹਿਣਾ ਤੇਰੀ ਆਵਾਜ਼ ਬਹੁਤ ਵਧੀਆ ਯਾਰ। ਤੇ ਮੈਂ ਕਿਹਾ ਜੀ ਮੈਂ ਇੱਕ ਬਹੁਤ ਗਰੀਬ ਪਰਿਵਾਰ ਚੋਂ ਹਾਂ, ਮੇਰੇ ਕੋਲ ਨਹੀਂ ਗਾਣਾ ਹੋ ਸਕਦਾ। ਤੇ ਅੱਜ ਤੱਕ ਮੈਂ ਚਲੋ ਵੀਡੀਓ ਪਾਉਂਦਾ ਰਿਹਾ ਵਾਂ ਤੇ <clears throat> ਕੋਈ ਸਪੋਰਟ ਨਹੀਂ ਮੈਨੂੰ, ਕੋਈ ਮੈਸੇਜ ਨਹੀਂ ਇੱਦਾਂ ਦਾ ਆਇਆ। ਤੇ ਨਹੀਂ ਉੱਡਿਆ ਨੀ ਮੈਂ ਆਪ ਬਣਿਆ, ਹੋ ਮੈਂ ਨੀ ਲੋਕੀ ਬਾਰ ਬਾਰ ਆਖਦੇ, ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ, ਬਣਨਾ ਨੀ ਕੁਝ ਸੀ ਨੂੰ ਸਟਾਰ ਆਖਦੇ।
ਕਿ ਬਾਲੇ ਟੁੱਟੇ ਨੇ, ਜੇ ਇੱਕ ਤੋਂ ਟੁੱਟਦੇ ਨੇ ਉਹ ਚੇਂਜ ਕਰਵਾ ਲੈਂਦਾ ਅਤੇ ਫਿਰ ਉਸੇ ਤਰ੍ਹਾਂ ਹੀ ਪਾਣੀ ਟਪਕਦਾ ਵੀ ਹੈ ਮੀਂਹ ਦੇ ਵਿੱਚ।
ਕਈ ਵਾਰੀ ਇੱਦਾਂ ਹੋ ਜਾਂਦਾ ਵਾ, ਕਈ ਵਾਰੀ ਤਾਂ ਸਾਡੇ ਘਰ ਕੋਈ ਪੈਸਾ ਵੀ ਨਹੀਂ ਹੁੰਦਾ, ਕਈ ਵੇਲੇ ਤਾਂ ਅਸੀਂ ਚੌਲ ਹੀ ਖਾ ਕੇ ਸੌਂ ਜਾਂਦੇ ਹਾਂ ਬਸ।
ਹੋਏ ਔਖੇ ਵੇਲੇ ਜੇ ਖੜੇ ਨਾ, ਐਸੀ ਕਰਨੀ ਕੀ ਯਾਰੀ, ਜਿੱਥੇ ਪੱਗ ਸੀ ਵਟਾਈ ਹੋਏ ਉਹੀ ਕਰ ਗਿਆ ਗਦਾਰੀ।
ਕਿਤੇ ਮਿਲਿਆ ਕਿਤੇ ਸਟੇਜ ਕਿਤੇ ਮਾੜਾ ਮੋਟਾ ਗਾਣਾ ਗਾਉਣ ਦਾ?
ਮੈਂ ਗਿਆ ਸੀ ਸਟੇਟ 'ਤੇ ਵੀ ਮੈਂ ਗਿਆ ਵਾਂ, ਮਤਲਬ ਉਹਨਾਂ ਨੇ ਨਹੀਂ ਮੈਨੂੰ ਅੱਗੇ ਵਧਣ ਦਿੱਤਾ। ਮੈਂ ਉਹਨਾਂ ਕੋਲ ਟਾਈਮ ਵੀ ਮੰਗਿਆ, ਜਿੰਨੇ ਵੀ ਹੁੰਦੇ ਆ ਕਮੇਟੀ ਦੇ ਮੈਂਬਰ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਕਿਹਾ, ਮੈਂ ਕਿਹਾ ਜੀ ਮੈਨੂੰ ਇੱਕ ਗਾਣੇ ਦਾ ਟਾਈਮ ਦਿਓ ਗਾਉਣ ਦਾ। ਕਹਿੰਦੇ ਦੇ ਦਿੰਦੇ ਹਾਂ ਦੇ ਦਿੰਦੇ, ਪਰ ਨਹੀਂ ਦਿੰਦੇ। ਉਮਰ ਬਥੇਰੀ ਇਮੋਸ਼ਨਲ ਬੰਦਾ ਮਰਦਾ ਏ।
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ Gurdaspur ਦੇ ਸੁਚੇਤਗੜ੍ਹ ਪਿੰਡ ਵਿੱਚ, ਜਿੱਥੇ ਇੱਕ ਗਾਇਕ ਨਾਲ ਮਿਲਾਉਣ ਜਾ ਰਹੇ ਹਾਂ। ਆਵਾਜ਼ ਤਾਂ ਬਹੁਤ ਸੋਹਣੀ ਹੈ, ਪਰ ਲੇਕਿਨ ਉਸ ਦੀ ਸਪੋਰਟ ਨਾ ਹੋਣ ਕਾਰਨ, ਆਰਥਿਕ ਕਮਜ਼ੋਰੀ ਹੋਣ ਕਾਰਨ, ਆਰਥਿਕ ਆਰਥਿਕ ਤੰਗੀ ਹੋਣ ਕਾਰਨ ਉਸ ਨੂੰ ਕਿਸੇ ਨੇ ਅੱਜ ਤੱਕ ਅਪਰੋਚ ਨਹੀਂ ਕੀਤੀ। ਸੋ ਅੱਜ ਅਸੀਂ ਪਹੁੰਚੇ ਉਹਦੇ ਪਿੰਡ ਸੁਚੇਤਗੜ੍ਹ ਪਹੁੰਚੇ ਹਾਂ, ਘਰ ਦੇ ਹਾਲਾਤ ਵੀ ਵਿਖਾਉਂਦੇ ਹਾਂ। ਘਰ ਦੇ ਹਾਲਾਤ ਵੀ ਬਹੁਤ ਇਹ ਮਾੜੇ ਨੇ, ਤਰਸਯੋਗ ਨੇ। ਤੁਸੀਂ ਦੇਖ ਸਕਦੇ ਹੋ ਉਸ ਦੇ ਘਰ ਦੇ ਹਾਲਾਤ ਕਿੱਦਾਂ ਨੇ, ਕਿੱਦਾਂ ਉਹਦੇ ਘਰ ਦੇ ਵਿੱਚ ਖਲਾਰਾ ਪਿਆ ਹੋਇਆ ਹੈ। ਨਾ ਕੋਈ ਬਾਥਰੂਮ ਹੈ ਅਤੇ ਨਾ ਕੋਈ ਢੰਗ ਦਾ ਕਮਰਾ ਹੈ। ਕਮਰੇ ਦੀ ਗੱਲ ਕਰੀਏ ਤੇ ਰਸੋਈ ਵੀ ਤੇ ਉੱਪਰ ਵੀ ਟੀਨਾਂ ਵਾਲੀ ਛੱਤ ਪਾਈ ਹੋਈ ਹੈ, ਗੁਜ਼ਾਰਾ ਹੀ ਕਰ ਰਹੇ। ਤੁਸੀਂ ਦੇਖ ਸਕਦੇ ਹੋ ਰਸੋਈ ਦੇ ਉੱਪਰ ਟੀਨਾਂ ਵਾਲੀ ਛੱਤ ਪਾਈ ਦੀ ਹੈ ਤੇ ਬਾਹਰ ਓਪਨ ਜਿਹੀ ਰਸੋਈ ਰੱਖੀ ਹੋਈ ਹੈ। ਤੇ ਅੰਦਰ ਦੇ ਹਾਲਾਤ ਤੁਹਾਨੂੰ ਮੈਂ ਦੱਸਦੇ ਵੀ ਅੰਦਰ ਦੇ ਹਾਲਾਤ ਕਿੱਦਾਂ ਨੇ। ਅੰਦਰ ਦੇ ਹਾਲਾਤ ਇੱਦਾਂ ਨੇ ਵੀ ਬਾਲੇ ਵਾਲੀ ਛੱਤਾਂ ਨੇ ਤੇ ਉਹ ਵੀ ਕਿਸੇ ਟਾਈਮ ਵੀ ਡਿੱਗ ਸਕਦੀਆਂ ਨੇ, ਕਿ ਬਾਲੇ ਟੁੱਟੇ ਨੇ, ਜੇ ਇੱਕ ਤੋਂ ਟੁੱਟਦੇ ਨੇ ਉਹ ਚੇਂਜ ਕਰਵਾ ਲੈਂਦਾ ਅਤੇ ਫਿਰ ਉਸੇ ਤਰ੍ਹਾਂ ਹੀ ਪਾਣੀ ਟਪਕਦਾ ਵੀ ਹੈ ਮੀਂਹ ਦੇ ਵਿੱਚ। ਸੋ ਘਰ ਦੇ ਹਾਲਾਤ ਵੀ ਬਹੁਤ ਮਾੜੇ ਨੇ ਤੇ ਸਪੋਰਟ ਦੀ ਮੰਗ ਕਰਦਾ ਹੈ ਗਾਇਕ, ਆਵਾਜ਼ ਬਹੁਤ ਚੰਗੀ ਹੈ। ਸੋ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ, ਤੁਹਾਡੇ ਨਾਲ ਕਰਾਵਾਂਗੇ ਕਿ ਕਿਸ ਤਰ੍ਹਾਂ ਦੀ ਆਵਾਜ਼ ਹੈ। ਜੋ ਫੈਸਲਾ ਹੈ, ਫੈਸਲਾ ਦਰਸ਼ਕ ਨੇ ਕਰਨਾ ਹੈ, ਕਿਉਂਕਿ ਦਰਸ਼ਕ ਹੀ ਜੋ ਜੱਜ ਹਨ, ਉਹਨਾਂ ਨੇ ਫੈਸਲਾ ਕਰਨਾ ਵੀ ਇਸ ਦੀ ਆਵਾਜ਼ ਕਿੰਨੀ ਹੈ। ਸੋ ਸਿਰਫ ਸਪੋਰਟ ਦੀ ਮੰਗ ਕੀਤੀ ਹੈ ਵੀ ਉਹਨੂੰ ਕਿਤੇ ਨਾ ਕਿਤੇ ਚਾਂਸ ਮਿਲ ਜੇ। ਕਰਦਾ ਹੈ ਦਿਹਾੜੀ, ਦਿਹਾੜੀ ਕਰਕੇ ਹੀ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ। ਸੋ ਗੱਲਬਾਤ ਵੀ ਕਰਾਂਗੇ ਉਸ ਨਾਲ ਵੀ ਕੀ ਕਹਿਣਾ ਹੈ ਉਹਦਾ ਅਤੇ ਕਿੱਥੋਂ ਉਹਨੂੰ ਸ਼ੌਂਕ ਪਿਆ ਗਾਇਕੀ ਦਾ। ਘਰ ਦੇ ਹਾਲਾਤ ਇੰਨੇ ਮਾੜੇ ਨੇ, ਲੇਕਿਨ ਫਿਰ ਵੀ ਗਾਉਣਾ ਨਹੀਂ ਛੱਡਿਆ। ਦਿਹਾੜੀ ਟੱਪਾ ਕਰਦਾ, ਦਿਹਾੜੀ ਲਾ ਕੇ ਆਉਂਦਾ ਤੇ ਰੋਟੀ ਬਣਦੀ ਹੈ। ਅਗਰ ਦਿਹਾੜੀ ਨਹੀਂ ਲੱਗਦੀ ਤਾਂ ਰੋਟੀ ਨਹੀਂ ਬਣਦੀ। ਸੋ ਗੱਲ ਕਰਾਂਗੇ ਖਜਾਨ ਸਿੰਘ ਨਾਲ, ਕਿਸ ਤਰ੍ਹਾਂ ਦੇ ਹਾਲਾਤ ਨੇ ਤੇ ਕਿੱਥੋਂ ਸਿੱਖਿਆ ਇਹ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਪਹਿਲਾਂ ਇਹ ਦੱਸੋ ਵੀ ਤੁਹਾਨੂੰ ਗਾਉਣ ਦਾ ਸ਼ੌਂਕ ਕਿੱਥੋਂ ਪਿਆ
ਗਾਉਣ ਦਾ ਸ਼ੌਂਕ ਜੀ, ਮੈਂ ਨਾ ਅਸਲ 'ਚ ਧਾਰੀਵਾਲ ਸ਼ਹਿਰ ਆਉਂਦਾ ਰਿਹਾ ਰਕਸ਼ਾ, ਅਤੇ ਮੈਂ ਦੋ ਕੁ ਸਾਲ ਉੱਥੇ ਰਕਸ਼ਾ ਵਾਹਿਆ। ਜਦੋਂ ਮੈਂ ਗਾਉਣਾ ਨਾ ਅਤੇ ਮੈਨੂੰ ਸਾਰਿਆਂ ਨੇ ਕਹਿਣਾ ਤੇਰੀ ਆਵਾਜ਼ ਬਹੁਤ ਵਧੀਆ ਯਾਰ, ਤੇਰੀ ਆਵਾਜ਼ ਦਿਲ ਨੂੰ ਲੱਗਦੀ ਆ। ਅਤੇ ਮੈਂ ਕਹਿਣਾ ਠੀਕ ਆ। ਮੈਂ ਨਾ ਅਤੇ ਕਹਿੰਦੇ ਕੀ ਆ ਹਿਸਾਬ ਕਿਤਾਬ, ਕੋਈ ਗਾਣਾ ਗੁਣਾ ਕਰ ਲਾ। ਅਤੇ ਮੈਂ ਕਿਹਾ ਜੀ ਮੈਂ ਇੱਕ ਬਹੁਤ ਗਰੀਬ ਪਰਿਵਾਰ 'ਚੋਂ ਹਾਂ, ਮੇਰੇ ਕੋਲ ਨਹੀਂ ਗਾਣਾ ਹੋ ਸਕਦਾ। ਅਤੇ ਅੱਜ ਤੱਕ ਮੈਂ ਚਲੋ ਵੀਡੀਓ ਪਾਉਂਦਾ ਰਿਹਾ ਵਾਂ ਅਤੇ <clears throat> ਕੋਈ ਸਪੋਰਟ ਨਹੀਂ ਮੈਨੂੰ, ਕੋਈ ਮੈਸੇਜ ਨਹੀਂ ਇੱਦਾਂ ਦਾ ਆਇਆ ਵੀ ਆਪਾਂ ਤੇਰੇ ਨਾਲ ਆ, ਚੱਲ ਸਟੇਟ 'ਤੇ ਗਾ, ਤੇਰੇ ਨਾਲ ਆਪਾਂ। ਕੋਈ ਸਿੰਗਰ, ਕੋਈ ਕਲਾਕਾਰ ਮੈਨੂੰ ਨਹੀਂ ਮਿਲਿਆ ਅੱਜ ਤੱਕ।
ਤੇ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ? ਦਿਹਾੜੀ ਕਰਦੇ ਹੋ, ਕੀ ਦਿਹਾੜੀ ਕਰਦੇ ਹੋ, ਰਕਸ਼ਾ ਪਾਉਂਦੇ ਜਾਂ ਹੋਰ ਕੀ ਕੰਮ ਕਰਦੇ ਹੋ?
ਦਿਹਾੜੀ ਲਾਉਂਦਾ ਜੀ ਮੈਂ, ਮਿਸਤਰੀਆਂ ਨਾਲ ਦਿਹਾੜੀ ਜਾਈਦਾ ਵਾ, ਅਤੇ ਦਿਹਾੜੀ ਵੀ ਹੁਣ ਸਿਆਲ ਵਾ, ਠੰਡ ਆ ਗਈ ਆ, ਨਹੀਂ ਮੁਸ਼ਕਿਲ ਹੋ ਗਿਆ ਵਾ। ਜੇ ਦਿਹਾੜੀ ਲੱਗਦੀ ਹੈ ਤਾਂ ਰੋਟੀ ਖਾਣ ਡਿਆ, ਨਹੀਂ ਤਾਂ ਬਹੁਤ ਔਖਾ ਵਾ ਜੀ, ਗਰੀਬੀ ਬਹੁਤ ਆ ਘਰ। ਇਹ ਕਰਕੇ ਅਤੇ ਮੈਂ ਇਹੀ ਚਾਹੁੰਦਾ ਵੀ ਮੇਰੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਏ, ਮੇਰੀ ਵੱਧ ਤੋਂ ਵੱਧ ਮਾਣ ਸਤਿਕਾਰ ਕੀਤਾ ਜਾਏ।
ਗੱਲ ਕਰੀਏ ਘਰ ਦੇ ਤੋਂ ਲੈ ਕੇ ਤੁਰਦੇ ਹਾਂ, ਅੱਜ ਘਰਦਿਆਂ ਦਾ ਕਿੰਨੀ ਸਪੋਰਟ ਹੈ ਕਿ ਤੁਹਾਡੀ ਘਰ ਵਾਲੀ ਆ, ਉਹਨਾਂ ਦੀ ਕਿੰਨੀ ਕੁ ਸਪੋਰਟ ਹੈ? ਤੁਸੀਂ ਗਾਉਂਦੇ ਹੋ, ਉਹਨੇ ਇਹ ਨਹੀਂ ਕਦੀ ਆਖਿਆ ਵੀ ਚਲੋ ਆਪਾਂ ਦਿਹਾੜੀ ਦਿਹੂੜੀ ਤੁਸੀਂ ਕਰਕੇ ਆਓ, ਕਿਤੇ ਰੋਟੀ ਪਾਣੀ ਮਿਲੇ, ਇਹ ਗਾਉਣ ਪਾਣੀ 'ਚ ਕੀ ਰੱਖਿਆ?
ਨਹੀਂ ਨਹੀਂ, ਇਹਨਾਂ ਨੇ ਇੱਦਾਂ ਦੀ ਕੋਈ ਗੱਲ ਨਹੀਂ ਕਹੀ ਕਦੀ। ਇਹਦੇ 'ਚ ਵਾਰੀ ਮੈਨੂੰ ਕਹਿੰਦੀ ਚਲੋ ਕਿਤੇ ਨਾ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਬਾਤ ਨੂੰ ਸੁਣੇਗਾ ਹੀ, ਕਿਤੇ ਨਾ ਕਿਤੇ ਮਿਹਰਬਾਨੀ ਮਹਾਰਾਜ ਸੱਚੇ ਪਾਤਸ਼ਾਹ ਕਰੇਗਾ, ਚਲੋ ਕੋਈ ਨਹੀਂ ਕੰਮ ਵੀ ਕਰੋ ਅਤੇ ਤੁਸੀਂ ਦਿਹਾੜੀ ਵੀ ਲਾਓ, ਅਤੇ ਇਹੋ ਜਿਹੀ ਕੋਈ ਗੱਲ ਨਹੀਂ। ਇਹ ਪੂਰੀ ਸਪੋਰਟ ਦਿੰਦੀ ਮੈਨੂੰ, ਇੱਦਾਂ ਦੀ ਕੋਈ ਗੱਲ ਨਹੀਂ ਜੀ।
ਚਲੋ ਫਿਰ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਕੀ ਸੁਣਾਉਣਾ ਚਾਹੋਗੇ, ਕੋਈ ਵਧੀਆ ਜਿਹਾ ਗਾਣਾ, ਕਿ ਉਹ ਦਰਸ਼ਕਾਂ ਨੇ ਫੈਸਲਾ ਕਰਨਾ, ਦਰਸ਼ਕਾਂ ਦੀ ਕਚਹਿਰੀ ਆ ਤੇ ਉਹਨਾਂ ਨੇ ਫੈਸਲਾ ਕਰਨਾ ਵੀ ਤੁਹਾਡੀ ਆਵਾਜ਼ ਕਿੱਦਾਂ ਦੀ ਹੈ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਵਧੀਆ ਜਿਹਾ ਗਾਣਾ।
ਹੋਏ ਔਖੇ ਵੇਲੇ ਜੇ ਖੜੇ ਨਾ, ਐਸੀ ਕਰਨੀ ਕੀ ਯਾਰੀ, ਜਿੱਥੇ ਪੱਗ ਸੀ ਵਟਾਈ ਹੋਏ ਉਹੀ ਕਰ ਗਿਆ ਗਦਾਰੀ, ਜਿੱਥੇ ਪੱਗ ਸੀ ਵਟਾਈ ਹੋਏ ਉਹੀ ਕਰ ਗਿਆ ਗਦਾਰੀ। ਰਾਤ ਕਾਲੀ ਬੋਲੀ ਚੜ ਗਈ ਹਨੇਰੀ, ਇਮੋਸ਼ਨਲ ਬੰਦਾ ਮਰਦਾ, ਲੁੱਚੇ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰਦਾ ਏ।
ਖਜ਼ਾਨ ਸਿੰਘ ਜੀ, ਇਹ ਤੁਸੀਂ ਆਪਣਾ ਉਸਤਾਦ ਕਿਹਨੂੰ ਮੰਨਦੇ ਹੋ? ਜੇ ਗਾਣਾ ਤੁਸੀਂ ਸਿੱਖਿਆ ਕੋਈ ਜਾਂ ਸੰਗੀਤ ਸਿੱਖਿਆ ਕਿ ਇਹ ਜਿਹੜੀ ਦਾਤ ਕੁਦਰਤ ਵੱਲੋਂ ਬਖਸ਼ੀ ਗਈ ਉਹ ਹੀ ਹੈ?
ਹਾਂ, ਨਹੀਂ, ਮੈਂ ਕਿਤੋਂ ਨਹੀਂ ਸਿੱਖਿਆ, ਇਹ ਮਹਾਰਾਜ ਸੱਚੇ ਪਾਤਸ਼ਾਹ ਦਾ ਮੈਨੂੰ ਗੋਡ ਗਿਫਟ ਆ ਜੀ। ਹਾਂਜੀ, ਸਿੱਖਿਆ ਨਹੀਂ ਕਿਤੇ, ਮੈਨੂੰ ਰੱਬ ਵੱਲੋਂ ਗੋਡ ਗਿਫਟ ਵਾ। ਅਤੇ ਮੈਂ ਇੱਦਾਂ ਦੋ ਜਦੋਂ ਮੈਂ ਇੰਸਟਾ 'ਤੇ ਵੀਡੀਓ ਪਾਈਆਂ ਤਾਂ ਮੈਨੂੰ ਸਾਰਿਆਂ ਨੇ ਲਾਈਵ ਹੋ ਕੇ ਕਿਹਾ, ਕਹਿੰਦੇ ਤੇਰੀ ਆਵਾਜ਼ ਬਹੁਤ ਵਧੀਆ, ਤੁਸੀਂ ਗਾਣਾ ਕਰੋ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਗਰੀਬੀ ਕ- ਮੇਰੇ ਘਰ ਗਰੀਬੀ ਹੈ ਯਾਰ, ਮੈਂ ਨਹੀਂ ਗਾਣਾ ਕਰ ਸਕਦਾ। ਅਤੇ ਬਸ ਇਹੀ ਕਹਿੰਦੇ ਆ ਘੈਂਟ ਵਾ, ਨੱਤ ਵਾ, ਨਾਈਸ ਆ, ਮੇਰੀ ਵੀਡੀਓ ਨੂੰ ਕੋਈ ਮਦਦ ਨਹੀਂ ਜੀ ਕਰਦਾ।
ਕਦੇ ਇੱਦਾਂ ਨਹੀਂ ਹੋਇਆ ਕਿ ਤੁਸੀਂ ਕਿਸੇ ਮੇਲੇ 'ਤੇ ਗਏ ਹੋ, ਤੁਹਾਨੂੰ ਸਟੇਜ ਸਾਂਝੀ ਕਰਨ ਦਾ ਮੌਕਾ ਮਿਲਿਆ? ਕਿਤੇ ਮਿਲਿਆ ਕਿਤੇ ਸਟੇਜ ਕਿਤੇ ਮਾੜਾ ਮੋਟਾ ਗਾਣਾ ਗਾਉਣ ਦਾ?
ਮੈਂ ਗਿਆ ਸਟੇਟ 'ਤੇ ਵੀ ਮੈਂ ਗਿਆ ਵਾਂ, ਮਤਲਬ ਉਹਨਾਂ ਨੇ ਨਹੀਂ ਮੈਨੂੰ ਅੱਗੇ ਵਧਣ ਦਿੱਤਾ। ਮੈਂ ਉਹਨਾਂ ਕੋਲ ਟਾਈਮ ਵੀ ਮੰਗਿਆ, ਜਿੰਨੇ ਵੀ ਹੁੰਦੇ ਆ ਕਮੇਟੀ ਦੇ ਮੈਂਬਰ, ਸਾਰਿਆਂ ਨੂੰ ਮੈਂ ਹੱਥ ਜੋੜ ਕੇ ਕਿਹਾ, ਮੈਂ ਕਿਹਾ ਜੀ ਮੈਨੂੰ ਇੱਕ ਗਾਣੇ ਦਾ ਟਾਈਮ ਦਿਓ ਗਾਉਣ ਦਾ। ਕਹਿੰਦੇ ਦੇ ਦਿੰਦੇ ਹਾਂ, ਦੇ ਦਿੰਦੇ, ਪਰ ਨਹੀਂ ਦਿੰਦੇ।
ਉੱਥੇ ਕਿਤੇ ਆ ਕੇ ਨਮੋਸ਼ੀ ਆਉਂਦੀ ਨਾ, ਫਿਰ ਉਦੋਂ ਰੱਬ ਚੇਤੇ ਆਉਂਦਾ ਵੀ ਰੱਬਾ ਥੋੜ੍ਹਾ ਕੁ ਮੈਨੂੰ ਕਾਬਿਲ ਹੋਰ ਕਰ ਦਿੰਦਾ ਤੇ ਮੈਂ ਵੀ ਇਹ ਸਟੇਜ 'ਤੇ ਗਾਉਂ ਗਾਉਂਦੇ ਹੋਣਾ ਸੀਗਾ।
ਹਾਂਜੀ ਹਾਂਜੀ, ਉੱਥੇ ਆ ਕੇ ਤੇ ਜਦੋਂ ਆਪਾਂ ਵਾਪਸ ਆਉਂਦੇ ਹਾਂ, ਇਸ ਚੀਜ਼ ਦਾ ਜਦੋਂ ਸਾਨੂੰ ਜਵਾਬ ਮਿਲਦਾ ਵੀ ਕੋਈ ਨਹੀਂ ਤੁਸੀਂ ਜਾਓ, ਇਹ ਨਹੀਂ ਮਿਲਣਾ ਟਾਈਮ ਜਾਂ ਕਿੱਦਾਂ ਵੀ ਆ, ਅਤੇ ਬੜਾ ਦਿਲ 'ਚ ਆਉਂਦਾ ਵੀ ਯਾਰ ਜੇ ਅੱਜ ਕਿਤੇ ਕਿਸੇ ਨੇ ਸਾਡੀ ਬਾਂਹ ਫੜੀ ਹੁੰਦੀ ਜਾਂ ਕਿਸੇ ਨੇ ਮਦਦ ਕੀਤੀ ਹੁੰਦੀ ਅਤੇ ਅੱਜ ਅਸੀਂ ਜਾਣਾ ਹੀ, ਉਹਨੇ ਕਹਿਣਾ ਚੱਲ ਗਾ, ਆਪਾਂ ਗਾਉਣਾ ਵੀ ਸੀ। ਇਹ ਕਰਕੇ ਨਹੀਂ ਅੱਗੇ ਵਧਿਆ ਗਿਆ, ਗਰੀਬੀ ਕਰਕੇ ਨਹੀਂ ਵਧਿਆ ਗਿਆ। ਲੋਕ ਪਹਿਚਾਣ ਨਹੀਂ ਕਰਦੇ, ਇਹੀ ਕਹਿੰਦੇ ਆ ਵੀ ਤੇਰੀ ਵੀਡੀਓ ਘੈਂਟ ਵਾ, ਅੱਤ ਵਾ, ਨਾਈਸ ਆ, ਪਰ ਮਾਣ ਇਹ ਆ ਵੀ ਮੇਰੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਏ ਅਤੇ ਮੇਰਾ ਗਾਣਾ ਕਰਾਇਆ ਜਾਏ, ਮੈਨੂੰ ਕੋਈ ਚੰਗੇ ਵਧੀਆ ਸਿੰਗਰ ਨਾਲ ਮਿਲਾਇਆ ਜਾਏ।
ਮਤਲਬ ਉੱਦਾਂ ਲੋਕੀ ਸਾਰੇ ਸਹਾਰਦੇ ਨੇ, ਲੇਕਿਨ ਮਦਦ ਕਰਨ ਨੂੰ ਕੋਈ ਤਿਆਰ ਨਹੀਂ ਹੁੰਦਾ।
ਮਦਦ ਕਰਨ ਨੂੰ ਕੋਈ ਨਹੀਂ ਜੇ ਤਿਆਰ, ਵੀਡੀਓ ਨੂੰ ਲਾਈਕ ਸ਼ੇਅਰ ਕਹਿੰਦੇ ਕਰਾਂਗੇ, ਉਹ ਸਾਰਾ ਕੁਝ ਓਕੇ ਆ, ਜੋ ਮਦਦ ਆ, ਜੋ ਮੇਨ ਗੱਲ ਵਾ, ਉਹ ਨਹੀਂ ਕਰਦੇ।
ਜੀ, ਸਾਡੇ ਵੱਲੋਂ ਵੀ ਇਹੀ ਆਪਣੇ ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ ਵੀ ਇਹ ਲਾਈਕ, ਵੀਡੀਓ ਸ਼ੇਅਰ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਸ ਵੀਰ ਦੀ ਮਦਦ ਹੋ ਸਕੇ, ਕਿਉਂਕਿ ਇਸ ਵੀਰ ਨੂੰ ਸਿਰਫ ਮਦਦ ਦੀ ਲੋੜ ਹੈ ਕਿ ਕਿਤੇ ਨਾ ਕਿਤੇ ਇਹਦਾ ਕਿਸੇ ਨੇ ਹੱਥ ਫੜੇ ਤੇ ਇਹਨੂੰ ਉਹ ਜਿਹੜਾ ਇਹ ਇਹਦੇ ਸੁਪਨਿਆਂ ਤੱਕ ਪਹੁੰਚਾ ਸਕੇ, ਇਹਨੂੰ ਕਿਤੇ ਸਟੇਜ ਸਾਂਝੀ ਕਰਵਾ ਕੇ ਲੋਕਾਂ ਦੇ ਰੂਬਰੂ ਹੋ ਸਕੇ, ਲੋਕਾਂ ਦੀ ਵਿੱਚ ਪਹਿਚਾਣ ਬਣ ਸਕੇ। ਸੋ ਭੈਣ ਨਾਲ ਵੀ ਗੱਲ ਕਰਦੇ ਹਾਂ ਕਿ ਉਹ ਭੈਣ ਇਹ ਜਦੋਂ ਘਰ ਆ ਕੇ ਦੱਸਦੇ ਆ ਵੀ ਮੈਂ ਸਟੇਜ ਸਾਂਝੀ ਕਰਨ ਗਿਆ ਸੀ, ਲੇਕਿਨ ਉਹਨਾਂ ਨੇ ਮੈਨੂੰ ਸਟੇਜ 'ਤੇ ਚੜ੍ਹਨ ਨਹੀਂ ਦਿੱਤਾ, ਲਾਰੇ ਲਾਏ ਰੱਖੇ, ਤੁਹਾਡੇ ਮਨ 'ਚ ਕੀ ਆਉਂਦਾ ਫਿਰ?
ਨਹੀਂ, ਮੈਨੂੰ ਕਹਿੰਦੇ ਹੁੰਦੇ ਆ ਆਣ ਕੇ ਵੀ ਮੈਂ ਉਹਨੂੰ ਕਹਿੰਦੀ ਤੁਸੀਂ ਲਾਏ ਜੇ ਸਟੇਜ 'ਤੇ, ਤੁਸੀਂ ਗਏ ਜੀ ਉੱਪਰ? ਤੇ ਕਹਿੰਦੇ ਨਹੀਂ, ਮੈਨੂੰ ਉਹਨਾਂ ਨੇ ਮਤਲਬ ਮੌਕਾ ਨਹੀਂ ਦਿੱਤਾ, ਮਤਲਬ ਗਾਉਣ ਦਾ ਮੌਕਾ ਨਹੀਂ ਦਿੱਤਾ। ਤੇ ਮੈਂ ਹੀ ਕਹਿੰਦੀ ਨੇ ਤੁਸੀਂ ਨਾ ਜਾਇਆ ਕਰੋ, ਤੇ ਕਹਿੰਦੇ ਨਹੀਂ, ਮੈਨੂੰ ਸ਼ੌਂਕ ਆ ਗਾਉਣ ਦਾ, ਮੈਂ ਮਤਲਬ ਜਾਂਦਾ ਵੀ ਤੇ ਮੇਲਾ ਵੀ ਲੱਗਦਾ, ਕਵਾਲੀਆਂ ਵੀ ਗਾਉਂਦੇ ਆ ਇਹ। ਤੇ ਬਸ ਇਹੀ ਮੈਂ।
ਰੱਬ ਨਾਲ ਵੀ ਕਿਤੇ ਮਨ 'ਚ ਮਨ 'ਚ ਗਿਲਾ ਆਉਂਦਾ, ਰੱਬ ਨਾਲ ਵੀ ਹੁੰਦਾ ਨਾ ਕਿੱਦਾਂ ਵੀ ਰੱਬਾ ਥੋੜ੍ਹੀ ਇੱਕ ਹੋਰ ਹੀ ਸਪੋਰਟ ਕਰ ਦਿਓ ਜੀ, ਤਾਂ ਵੀ ਇਹਦਾ ਵੀ ਸੁਪਨਾ ਪੂਰਾ ਹੋ ਸਕੇ।
ਹਾਂਜੀ ਹਾਂਜੀ, ਮੈਂ ਇਹੀ ਕਹਿੰਦੀ ਹਾਂ ਵੀ ਪਰਮਾਤਮਾ ਚੱਲ ਸਾਡੀ ਵੀ ਕਿਤੇ ਸੁਣੂਗਾ ਹੀ ਅਤੇ ਕਿਰਪਾ ਕਰੂਗਾ ਰੱਬ ਕਿਤੇ ਸਾਡੀ ਵੀ, ਵੀ ਚੱਲ ਇਹਦੀ ਵੀ ਥੋੜ੍ਹੀ ਮਦਦ ਹੋਵੇ।
ਕਿਰਪਾ ਕਰੇਗਾ ਮਹਾਰਾਜ ਸੱਚੇ ਪਾਤਸ਼ਾਹ।
ਨਾਲ ਮੈਂ ਇਹਨਾਂ ਦਾ ਪੂਰਾ ਸਾਥ ਦਿੰਦੀ ਹਾਂ, ਜਿੱਥੇ ਵੀ ਕਹਿੰਦੇ ਆ ਮੈਨੂੰ ਕੰਮ ਕਰਨ ਜਾਣਾ, ਜਿੱਥੇ ਵੀ ਨਾਲ ਜਾਣਾ ਇਹਨਾਂ ਦੇ, ਮੈਂ ਪੂਰਾ ਇਹਨਾਂ ਦਾ ਸਾਥ ਦਿੰਦੀ ਹਾਂ ਮੈਂ।
ਤੇ ਕਦੀ ਰੋਕਿਆ ਨਹੀਂ ਗਾਉਣ ਵੱਲੋਂ? ਜਿਵੇਂ ਨਹਾਉਂਦਿਆਂ ਗਾਉਂਦੇ ਆ ਜਾਂ ਤੁਰਦਿਆਂ ਫਿਰਦਿਆਂ ਗਾਉ ਗਾਉਂਦੇ ਆ, ਕਦੀ ਰੋਕਿਆ ਨਹੀਂ ਵੀ ਕੀ ਤੁਸੀਂ ਹਰ ਟਾਈਮ ਗਾਉਂਦੇ ਰਹਿੰਦੇ ਹੋ, ਗਾਉਂਦੇ ਰਹਿੰਦੇ ਹੋ, ਕਦੀ ਕਦੀ ਤੁਹਾਨੂੰ ਮੌਕਾ ਤੇ ਮਿਲਿਆ ਨਹੀਂ ਗਾ?
ਰਹਿੰਦੀ ਰਹਿੰਦੀ ਆ ਵੀ।
ਨਹੀਂ, ਮੈਂ ਕਹਿੰਦੀ ਹੁੰਦੀ ਹਾਂ ਇਹਨਾਂ ਨੂੰ ਵੀ ਜਦੋਂ ਮੈਂ ਰੋਟੀ ਲਾਉਂਦੀ ਹੁੰਦੀ ਹਾਂ ਤਾਂ ਮੈਂ ਇਹਨਾਂ ਨੂੰ, ਇਹਨਾਂ ਨੇ ਮੇਰੇ ਲਾਗੇ ਆਣ ਕੇ ਗਾਉਣ ਲੱਗ ਪੈਣਾ। ਮੈਂ ਦਿੰਦੀ ਮੇਰਾ ਸਿਰ ਬਹੁਤ ਪੀੜ ਹੁੰਦਾ, ਤੁਸੀਂ ਮੇਰੇ ਲਾਗੇ ਨਾ ਗਾਇਆ ਕਰੋ। ਇਹਨਾਂ ਨੇ ਜਦੋਂ ਨਹਾਉਣਾ ਤਾਂ ਵੀ ਇਹਨਾਂ ਨੇ ਗਾਉਣਾ ਅਤੇ ਕਹਿੰਦੇ ਮੈਂ ਨਹੀਂ, ਮੈਨੂੰ ਗਾਉਣ ਦਾ ਸ਼ੌਂਕ ਆ, ਮੈਂ ਗਾਉਣਾ ਹੀ ਗਾਉਣਾ। ਮੈਂ ਫਿਰ ਕਹਿਣਾ ਫਿਰ ਤੁਸੀਂ ਗਾਈ ਜਾਓ, ਮੈਂ ਚੱਲ ਜਾਣਾ ਅੰਦਰ, ਬਸ ਇਹੀ।
ਜੀ। ਸੋ ਪਰਿਵਾਰ ਦਾ ਵੀ ਸਾਥ ਆ, ਘਰ ਵਾਲੀ ਆ, ਸਾਥ ਦੇ ਰਹੀ ਆ। ਸੋ ਇਸ ਵੀਰ ਦਾ ਵੀ, ਵੀਰ ਨੇ ਵੀ ਸਾਥ ਮੰਗਿਆ। ਸੁਣਾਓ ਦਰਸ਼ਕਾਂ ਸਾਡੇ ਨੂੰ ਸੁਣਾਓ।
ਜੇ ਸੂਰਜ ਦੀਆਂ ਕਿਰਨਾਂ ਨਾ ਠੰਡ ਪੈ ਜੇ ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ। ਹਵਾ ਵਿੱਚ ਹੀ ਜੇ ਉੱਡ ਕੇ ਜਾ ਹੋਵੇ ਤਾਂ ਬਣੀਆਂ ਰਾਵਾਂ ਨੂੰ ਕੌਣ ਪੁੱਛੇ। ਜੇ ਮਾਸੀਆਂ ਬਣ ਜਾਣ ਮਾਵਾਂ ਤਾਂ ਮਾਵਾਂ ਨੂੰ ਕੌਣ ਪੁੱਛੇ। ਜੇ ਮਾਸੀਆਂ ਬਣ ਜਾਣ ਮਾਵਾਂ ਤਾਂ ਮਾਵਾਂ ਨੂੰ ਕੌਣ ਪੁੱਛੇ। ਜਦੋਂ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋਂ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ। ਜਦ ਚੋਟ ਕੋਈ ਮੈਨੂੰ ਲੱਗਦੀ ਸੀ, ਮੇਰੀ ਮਾਂ ਦਾ ਹਿਰਦਾ ਹਿੱਲਦਾ ਸੀ। ਹੋ ਜਦ ਪੁੱਤ ਪੁੱਤ ਆਖ ਬੁਲਾਉਂਦੀ ਸੀ, ਫੁੱਲ ਵਾਂਗਰ ਚਿਹਰਾ ਖਿਲਦਾ ਸੀ। ਜੇ ਮਾਂ ਹੋਵੇ ਸਿਰ ਉੱਤੇ, ਜੇ ਮਾਂ ਹੋਵੇ ਸਿਰ ਉੱਤੇ, ਦੂਰ ਬਲਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ।
ਭੈਣ, ਤੁਹਾਡੇ ਅਥਰੂ ਕਿਉਂ ਨਿਕਲ ਆਏ, ਕਿਉਂ ਭਾਵੁਕ ਹੋ ਗਏ ਹੋ?
ਮੈਂ ਇਸ ਕਰਕੇ ਰੋਣ ਡਈ ਕਿ ਇਹਨਾਂ ਦੀ ਮਾਂ ਹੈ ਨਹੀਂ ਆ, ਕਿਉਂਕਿ ਮੇਰੇ ਮਾਂ ਪਿਓ ਹੈਗੇ ਆ ਅਤੇ ਇਹਨਾਂ ਦੀ ਮਾਂ ਹੈ ਨਹੀਂ। ਮੈਨੂੰ ਇਸ ਕਰਕੇ ਦੁੱਖ ਆਉਂਦਾ ਵੀ ਮਤਲਬ ਸਾਡੀ ਕੋਈ ਵੀ ਨਹੀਂ ਬਾਂਹ ਫੜਦਾ ਸਾਡੀ। ਅਸੀਂ ਦੋਵੇਂ ਜੀਅ ਬਹਿੰਦੇ ਹਾਂ ਇਕੱਠੇ, ਅਸੀਂ ਸੋਚਦੇ ਰਹਿੰਦੇ ਹਾਂ, ਚੱਲ ਮੈਂ ਕਿਹਾ ਤੁਹਾਡੀ ਮਾਂ ਵੀ ਹੁੰਦੀ, ਅੱਜ ਜਿਉਂਦੀ ਹੁੰਦੀ, ਮੈਨੂੰ ਵੀ ਵਹਿੰਦੀ, ਮੈਂ ਵੀ ਇਹਨਾਂ ਨੂੰ ਸਾਂਭਦੀ। ਪਰ ਮੈਨੂੰ ਇਹੀ ਦੁੱਖ ਹੁੰਦਾ ਕਿਉਂਕਿ ਇਹਨਾਂ ਦੀ ਮਾਂ ਹੈ ਨਹੀਂ, ਮੈਨੂੰ ਇਸ ਕਰਕੇ ਦੁੱਖ ਹੁੰਦਾ ਜ਼ਿਆਦਾ।
ਜੀ ਬਿਲਕੁਲ, ਬੜਾ ਵਧੀਆ, ਆਵਾਜ਼ ਵੀ ਬਹੁਤ ਸੋਹਣੀ ਹੈ ਵੀਰ ਦੀ ਤੇ ਸੁਰ ਤਾਲ ਵੀ ਬਹੁਤ ਵਧੀਆ। ਸੋ ਫੈਸਲਾ ਤੁਹਾਨੂੰ ਪਹਿਲਾਂ ਆਖਿਆ ਵੀ ਦਰਸ਼ਕਾਂ ਨੇ ਕਰਨਾ ਤੇ ਦਰਸ਼ਕ ਕੋਈ ਫੈਸਲਾ ਕਰਨਗੇ ਵੀ ਇਹਨੂੰ ਕਿੰਨੇ ਨੰਬਰ ਦਿੱਤੇ ਯਾਰ, ਇਹਦੀ ਬਾਂਹ ਫੜੀ ਹੈ ਕਿ ਨਾ ਫੜੀ ਹੈ। ਮੈਂ ਫਿਰ ਕਹਿੰਦਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਸ ਵੀਰ ਤੱਕ, ਉਸ ਰੱਬ ਵਰਗੇ ਸਰੋਤੇ ਤੱਕ ਪਹੁੰਚ ਜਾਏ ਜੋ ਕਿ ਇਹਨਾਂ ਗਰੀਬਾਂ ਦੀ ਬਾਂਹ ਫੜ ਕੇ ਇਹਨਾਂ ਨੂੰ ਅੱਗੇ ਲੈ ਕੇ ਆਉਂਦਾ। ਵੀਰੇ, ਇਹ ਪਿੰਡ ਵਿੱਚ ਕਿੰਨਾ ਕੁ ਸਾਥ ਮਿਲਿਆ ਤੁਹਾਨੂੰ?
ਪਿੰਡ 'ਚ ਪੂਰਾ ਸਾਥ ਆ ਜੀ, ਪਿੰਡ ਵਾਲੇ ਪੂਰਾ ਸਾਥ ਦਿੰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਉਹ ਤੇ ਕਹਿੰਦੇ ਆ ਤੇ ਕੋਈ ਗੱਲ ਨਹੀਂ, ਤੇਰਾ ਤੇਰੇ ਨਾਲ ਆਪਾਂ, ਤੇ ਪੂਰਾ ਸਾਥ ਦਿੰਦੇ ਪਿੰਡ ਵਾਲੇ, ਕੋਈ ਗੱਲ ਨਹੀਂ ਇੱਦਾਂ ਦੀ।
ਭੈਣ, ਕਦੀ ਇੱਦਾਂ ਇੱਦਾਂ ਹੋਇਆ ਵੀ ਦਿਹਾੜੀਆਂ ਨਾ ਲੱਗੀਆਂ ਹੋਣ ਤੇ ਕਦੀ ਬਗੈਰ ਖਾਧੇ ਵੀ ਸੁੱਤੇ ਹੋਵੋ ਤੁਸੀਂ ਰੋਟੀ?
ਹਾਂਜੀ, ਕਈ ਵਾਰੀ ਇੱਦਾਂ ਹੋ ਜਾਂਦਾ ਵਾ, ਕਈ ਵਾਰੀ ਤਾਂ ਸਾਡੇ ਘਰ ਕੋਈ ਪੈਸਾ ਵੀ ਨਹੀਂ ਹੁੰਦਾ, ਕਈ ਵੇਲੇ ਤਾਂ ਅਸੀਂ ਚੌਲ ਹੀ ਖਾ ਕੇ ਸੌਂ ਜਾਂਦੇ ਹਾਂ, ਬਸ ਇੱਦਾਂ ਹੁੰਦਾ। ਪਰ ਮੈਂ ਅੱਜ ਤੱਕ ਕਿਸੇ ਨੂੰ ਦੁੱਖ ਨਹੀਂ ਦੱਸਿਆ ਆਪਣਾ ਘਰ ਦਾ, ਸਾਡੇ ਘਰ ਕੀ ਚੱਲਦਾ ਵਾ, ਕੀ ਨਹੀਂ ਚੱਲਦਾ, ਪਰ ਬਸ ਮੈਂ ਇਹੀ ਕਹਿੰਦੀ।
ਵੀਰੇ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੋਈ ਵਧੀਆ ਜਿਹਾ ਗਾਣਾ ਜਿਹਾ ਦਿਲ ਨੂੰ ਛੂੰਹਦਾ ਹੈ ਜਾਂ ਤੁਸੀਂ ਹਰ ਵੇਲੇ ਗੁਣਗੁਣਾਉਂਦੇ ਰਹਿੰਦੇ ਹੋ, ਉਹ ਸੁਣਾਓ ਦਰਸ਼ਕਾਂ ਨੂੰ।
ਹੋ ਕੋਈ ਵੱਡੇ ਖਾਸ ਘਰਾਣੇ ਨੀ ਨਿਕਲਿਆ ਪਿੰਡਾਂ ਬਸਤੀਆਂ ਚੋਂ ਨੀ, ਮੇਰੀ ਆਪਣੀ ਤਾਂ ਕੋਈ ਹਸਤੀ ਨੀ, ਮੇਰਾ ਖੌਫ ਤੇ ਖੈਂਦਾ ਹਸਤੀਆਂ ਚੋਂ। ਮਿੱਟੀ ਵਿੱਚ ਦਿੰਦੇ ਰੋਲ ਕੁੜੇ, ਮੇਰੀ ਕਲਮ ਚੋਂ ਨਿਕਲੇ ਬੋਲ ਕੁੜੇ ਨੀ, ਜਿਵੇਂ ਡੰਗ ਹੁੰਦੇ ਨੇ ਯਾਰਾਂ ਦੇ, ਯਾਰਾਂ ਦੇ, ਯਾਰਾਂ ਦੇ। ਹੋ ਮਾਰੀ ਜੱਟ ਦੀ ਹਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੁੰਡੇ ਫੈਨੇ ਤੁਹਾਡੇ ਸ਼ਹਿਰਾਂ ਦੇ, ਸ਼ਹਿਰਾਂ ਦੇ, ਸ਼ਹਿਰਾਂ ਦੇ।
ਜੀ ਬਿਲਕੁਲ, ਆਵਾਜ਼ ਸਾਨੂੰ ਤੇ ਬਹੁਤ ਵਧੀਆ ਲੱਗੀ ਹੈ। ਹੁਣ ਦਰਸ਼ਕ ਫੈਸਲਾ ਕਰਨਗੇ ਵੀ ਆਵਾਜ਼ ਕਿੱਦਾਂ ਦੀ ਹੈ। ਸੋ ਮੈਂ ਅੱਗੇ ਵੀ ਆਖਿਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਸ ਰੱਬ ਰੂਪੀ ਸਰੋਤ ਤੱਕ ਪਹੁੰਚੇਗਾ ਜੋ ਇਹਦੇ ਵੀਰ ਦੀ ਬਾਂਹ ਫੜ ਸਕੇ, ਕਿਉਂਕਿ ਬਹੁਤ ਲੋੜ ਆ। ਆਵਾਜ਼ ਵਧੀਆ ਹੈ, ਬਹੁਤ ਸਟਰਗਲ ਵੀ ਕੀਤਾ, ਦਿਹਾੜੀ ਲਾਉਂਦਾ ਤੇ ਘਰ ਦੇ ਹਾਲਾਤ ਤੁਹਾਨੂੰ ਦਿਖਾਤੇ ਨੇ। ਸੋ ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਅਸੀਂ ਇਸ ਦੀ ਆਵਾਜ਼ ਉਹਨਾਂ ਲੋਕਾਂ ਤੱਕ ਪਹੁੰਚਾਈਏ ਜੋ ਗਰੀਬ ਦੀ ਮਦਦ ਕਰਦੇ ਨੇ, ਇਹਨਾਂ ਵਰਗੇ ਜਿਹੜੇ ਕਲਾਕਾਰ ਨੇ ਉਹਨਾਂ ਦੀ ਬਾਂਹ ਫੜਦੇ ਨੇ ਤੇ ਉਹਨਾਂ ਨੂੰ ਉਹਨਾਂ ਦੇ ਸੁਪਨਿਆਂ ਤੱਕ ਪਹੁੰਚਾਉਂਦੇ ਨੇ। ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।